ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਭਾਜਪਾ ਤੋਂ ਬਾਅਦ ਹੁਣ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਦਮੀ ਪਾਰਟੀ ਦੇ ਸਮੁੱਚੇ ਵਿਧਾਇਕਾਂ ਤੇ ਕੈਬਨਿਟ ਮੰਤਰੀਆਂ ਦਾ ਘਿਰਾਓ ਕੀਤਾ ਗਿਆ। ਤਿੰਨ ਖੇਤੀਬਾੜੀ ਬਿੱਲਾਂ ਤੋਂ ਰੱਦ ਕੀਤੇ ਜਾਣ ਤੋਂ ਬਾਵਜੂਦ ਕਿਸਾਨ ਮੰਗਾਂ ਨੂੰ ਲੈ ਕੇ ਕੀਤੇ ਜਾਣ ਦੇ ਵਿਰੋਧ ਵਿੱਚ ਜਿੱਥੇ ਬੀਜੇਪੀ ਅਤੇ ਕਿਸਾਨਾਂ ਦੇ ਵਿਰੋਧ ਵਿੱਚ ਲਗਾਤਾਰ ਸਾਹਮਣਾ ਕਰਨਾ ਪੈ ਰਿਹਾ, ਉੱਥੇ ਹੁਣ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਮ ਆਦਮੀ ਪਾਰਟੀ ਦੇ ਖਿਲਾਫ ਵੀ ਮੋਰਚਾ ਖੋਲ੍ਹ ਦਿੱਤਾ ਗਿਆ ਹੈ। ਜਿੱਥੇ ਅੱਜ ਸਮੁੱਚੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਕੈਬਨਿਟ ਮੰਤਰੀਆਂ ਦੇ ਘਰਾਂ ਦੇ ਸਾਹਮਣੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜ਼ੋਰਦਾਰ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਉੱਥੇ ਬਠਿੰਡਾ ਦੇ ਵਿੱਚ ਵੀ ਕੈਬਨਿਟ ਮੰਤਰੀ ਦੇ ਘਰ ਅੱਗੇ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਬਦਲਾਅ ਦੇ ਹੇਠ ਬਣੀ ਆਮ ਆਦਮੀ ਪਾਰਟੀ ਸਰਕਾਰ ਵਿੱਚ ਭਾਜਪਾ ਦਾ ਰੂਹ ਪ੍ਰਵੇਸ਼ ਕਰ ਚੁੱਕੀ ਹੈ। ਇਹਨਾਂ ਗੱਲਾਂ ਦਾ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਬਣਾਏ ਗਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਲਗਾਤਾਰ ਪੰਜਾਬ ਦੇ ਕਿਸਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਤੇ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਕਿਸਾਨਾਂ ਨੂੰ ਆਪਣੀ ਰਾਜਧਾਨੀ ਵਿੱਚ ਦਾਖਲ ਹੋਣ ਤੋਂ ਰੋਕਣ ਲਈ ਪੁਲਿਸ ਦਾ ਪ੍ਰਯੋਗ ਕੀਤਾ ਗਿਆ। ਪਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਇੱਕ ਗੱਲ ਭੁੱਲ ਗਏ ਗਿਆਨ ਚੁੱਕੇ ਹਨ ਕਿ ਉਹ ਉਹਨਾਂ ਦੇ ਕਦਮ ਭਵਿੱਖ ਵਿੱਚ ਰਾਜਨੀਤੀ ਉੱਪਰ ਵੱਡਾ ਅਸਰ ਪਾਉਣਗੇ, ਕਿਉਂਕਿ ਕਿਸਾਨਾਂ ਵੱਲੋਂ ਮੰਨਿਆ ਹੋਇਆ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਕਰਾਉਣ ਲਈ ਇਹ ਸੰਘਰਸ਼ ਲਗਾਤਾਰ ਜਾਰੀ ਹਨ। ਸਿਆਸੀ ਪਾਰਟੀ ਭਾਵੇਂ ਬੀਜੇਪੀ ਭਾਵੇਂ ਆਮ ਆਦਮੀ ਪਾਰਟੀ ਹੋਵੇ, ਕਿਸਾਨਾਂ ਨਾਲ ਟੱਕਰ ਲਏਗੀ ਤਾਂ ਉਸਦੇ ਜ਼ਬਰਦਸਤ ਵਿਰੋਧ ਕੀਤੇ ਜਾਣਗੇ ਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਕਿਹਾ ਕਿ ਕਿਸਾਨਾਂ ਵੱਲੋਂ ਹਾਲੇ ਵੀ ਸਿਰਫ ਵਿਧਾਇਕਾਂ ਅਤੇ ਮੰਤਰੀਆਂ ਘਿਰਾਓ ਹੀ ਕੀਤੇ ਗਏ ਹਨ, ਆਉਂਦੇ ਦਿਨਾਂ ਵਿੱਚ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ। ਭਾਜਪਾ ਵੱਲੋਂ ਲਗਾਤਾਰ ਕਿਸਾਨ ਵਿਰੋਧ ਫੈਸਲੇ ਲਏ ਗਏ ਸਨ। ਦੋ ਹਜ਼ਾਰ ਬਾਈ ਤੋਂ ਲੋਕ ਸਭਾ ਚੋਣਾਂ ਦੌਰਾਨ ਕਿਸਾਨਾਂ ਦੀ ਰੂਹ ਸਾਹਮਣੇ ਕਰਨਾ ਪਿਆ ਸੀ। ਦੋ ਹਜ਼ਾਰ ਸਤਾਈ 'ਚ ਹੁਣ ਪੰਜਾਬ ਦੇ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਨੂੰ ਬੀਜੇਪੀ ਵਾਂਗ ਵਿਰੋਧ ਸਾਹਮਣਾ ਕਰਨ ਲਈ ਤਿਆਰ ਰਹਿਣਾ ਚਾਹੀਦਾ ਹੈ। ਅਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਦਿੱਤੇ ਗਏ ਕਿਸਾਨੋਂ ਆਗੂਆਂ ਵੱਲੋਂ ਧਰਨੇ ਸੰਬੰਧੀ ਕੀ ਕੀ ਕਹਿੰਦੇ ਨਜ਼ਰ ਆਏ।
ਬੁਲਾਰਿਆਂ ਨੂੰ ਸਮਾਂ ਜਿਹੜਾ ਉਹ ਪੰਦਰਾਂ ਮਿੰਟ ਦਾ ਤਕਰੀਬਨ ਸਾਰਿਆਂ ਨੂੰ, ਉਹ ਜ਼ਰੂਰ ਖਿਆਲ ਰੱਖਣਾ।
ਕਿਹੜੀ ਜਥੇਬੰਦੀ?
ਮੈਂ ਭਾਰਤੀ ਕਿਸਾਨ ਡਕੌਂਦਾ, ਜਿਹਦੀ ਅਗਵਾਈ ਮਨਜੀਤ ਧਨੇਰ ਕਰਦਾ, ਉਹਦਾ ਸੂਬਾ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ।
ਅੱਜ ਦੇ ਕੀ ਪ੍ਰੋਗਰਾਮ?
ਇਹ ਸੰਯੁਕਤ ਮੋਰਚੇ ਵੱਲੋਂ
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜਿਹੜੀ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਮੈਂ ਗੁਰਦੀਪ ਸਿੰਘ ਆ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਜਿਹਦੀ ਮਨਜੀਤ ਧਨੇਰ ਜੀ ਅਗਵਾਈ ਕਰਦੇ ਆ, ਉਹਦਾ ਸੂਬਾ ਸੀਨੀਅਰ ਮੀਤ ਪ੍ਰਧਾਨ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਸੰਯੁਕਤ ਮੋਰਚੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਜੋ ਭਗਵੰਤ ਮਾਨ ਮੁੱਖ ਮੰਤਰੀ ਦਾ ਰਵੱਈਆ, ਹੰਕਾਰੀ ਰਵੱਈਆ, ਉਹਦੇ ਖਿਲਾਫ ਤੇ ਜਿਹੜਾ ਮੰਗ ਚਾਰਟ ਅਸੀਂ ਦਿੱਤਾ, ਉਹ ਮੰਗਾਂ ਨੂੰ ਲੈ ਕੇ ਸਮੁੱਚੇ ਪੰਜਾਬ ਦੇ ਵਿੱਚ ਐਮਐਲਏ ਤੇ ਮੰਤਰੀਆਂ ਦੇ ਮੂਹਰੇ ਧਰਨੇ ਲਾਏ ਜਾ ਰਹੇ ਨੇ। ਪਿਛਲੇ ਸਮੇਂ 'ਚ ਅਸੀਂ ਪੰਜ ਤਰੀਕ ਨੂੰ ਵੱਡੀ ਪੱਧਰ ਤੇ ਉਹਨੇ ਗ੍ਰਿਫਤਾਰੀਆਂ ਕੀਤੀਆਂ ਸੀ, ਔਰ ਫਿਰ ਵੀ ਵੱਡੀ ਗਿਣਤੀ 'ਚ ਜਨਤਾ ਟਰਾਲੀਆਂ ਲੈ ਕੇ, ਸਾਧਨ ਲੈ ਕੇ ਲਗਭਗ ਪੰਦਰਾਂ ਥਾਈਂ ਅਸੀਂ ਮੋਰਚੇ ਲਾਏ ਆ, ਔਰ ਉਹ ਵੀ ਭਰਮ ਤੋੜਿਆ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦਾ ਸੀਗਾ ਕਿ ਇਹ ਤਾਂ ਸੜਕਾਂ ਰੋਕਦੇ ਆ, ਰੇਲਾਂ ਰੋਕਦੇ ਆ, ਤੇ ਅਸੀਂ ਇੱਕ ਸਾਈਡ ਤੇ ਬੈਠ ਕੇ ਆਪਦਾ ਪ੍ਰੋਟੈਸਟ ਕੀਤਾ। ਉਸ ਹੰਕਾਰੀ ਰਵੱਈਏ ਨੂੰ ਵੇਖਦੇ ਹੋਏ ਮੀਟਿੰਗ 'ਚ ਜੋ ਤਿੰਨ ਤਰੀਕ ਨੂੰ ਜੋ ਹੰਕਾਰੀ ਰਵੱਈਆ ਸੀਗਾ, ਤਾਂ ਐਮਐਲਏ ਦੇ ਬਾਰਾਂ ਮੂਹਰੇ ਅਸੀਂ ਧਰਨੇ ਦਿੱਤੇ ਆ। ਸਾਡੀ ਡਿਮਾਂਡ ਉਹ ਇਹ ਵੀ ਪ੍ਰਚਾਰ ਕਰਦਾ ਕਿ ਸੈਂਟਰ ਪੱਧਰ ਦੀਆਂ ਮੰਗਾਂ, ਇਹ ਠੀਕ ਆ, ਕੁਝ ਸੈਂਟਰ ਪੱਧਰ ਦੀਆਂ ਮੰਗਾਂ ਹੈਗੀਆਂ, ਪਰ ਪੰਜਾਬ ਲੈਵਲ ਦੀਆਂ ਵੀ ਮੰਗਾਂ ਕਿ ਸਭ ਤੋਂ ਵੱਡੀ ਮੰਗ ਤਾਂ ਇਹ ਆ ਜੇ ਆਪਦੀ ਸਰਕਾਰ ਹੋਣ ਤੋਂ ਪਹਿਲਾਂ ਵੀ ਇਹ ਵਾਅਦੇ ਕਰਦੇ ਰਹੇ ਆ। ਐਮਐਸਪੀ ਦਾ ਮਾਮਲਾ, ਉਹਦੀਆਂ ਹਾਲੇ ਵੀ ਵੀਡੀਓ ਤੁਰੀਆਂ ਫਿਰਦੀਆਂ ਕਿ ਬਾਈ ਮੰਗਾਂ ਜਿਹੜੀਆਂ ਬਾਈ ਦੇ ਵਿੱਚ ਸਾਡੀ ਸਰਕਾਰ ਆ ਵੀ ਉੱਤੇ ਅਸੀਂ ਬਾਈ ਤੇ ਬਾਈ ਤੇ ਦਾਣਾ ਦਾਣਾ ਚੱਕਾਂਗੇ, ਐਮਐਸਪੀ ਦੇਵਾਂਗੇ। ਗਗਨ ਅਨਮੋਲ ਨੇ ਵੀ ਕਿਹਾ ਕਿ ਪੰਜ ਮਿੰਟ ਚੁਟਕੀ ਮਾਰ ਕੇ ਅਸੀਂ ਦੇਵਾਂਗੇ, ਔਰ ਕੈਪਟਨ ਨੂੰ ਵੀ ਮਿਹਣੇ ਦਿੰਦਾ ਰਿਹਾ ਕਿ ਐਮਐਸਪੀ ਤੋਂ ਵੱਖਰਾ ਅੱਠ ਹਜ਼ਾਰ ਰੁਪਈਏ ਹੀ ਆ, ਔਰ ਅੱਠ ਹਜ਼ਾਰ ਦੇ ਹਿਸਾਬ ਨਾਲ ਕਿੰਨਾ ਪੈਸਾ ਕਿਸਾਨਾਂ ਦੇ ਖਾਤੇ 'ਚ ਉਹ ਦਿੱਤਾ ਵੀ ਉਹਨੂੰ ਪ੍ਰੋਬਲਮ ਕੀ ਆ। ਔਰ ਅਸੀਂ ਉਹ ਤੋਂ ਮੰਗ ਕੀਤੀ ਆ ਕਿ ਭਾਈ ਤੂੰ ਸਾਨੂੰ ਖੁਦ ਸੁਝਾਅ ਭੇਜੇ ਆ ਕਿ ਅਸੀਂ ਖੇਤੀ ਨੀਤੀ ਬਣਾਉਣਾ ਚਾਹੁੰਦੇ ਆ। ਅਸੀਂ ਸਾਰੀਆਂ ਜਥੇਬੰਦੀਆਂ ਨੇ ਖੇਤੀ ਨੀਤੀ ਤੇ ਆਪਦੇ ਸੁਝਾਅ ਭੇਜ ਕੇ, ਖੜੇ ਭੇਜ ਕੇ ਦੇ ਦਿੱਤੇ। ਅੱਜ ਤੱਕ ਉਸ ਖੇਤੀ ਨੀਤੀ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਅਸੀਂ ਮੰਗ ਕੀਤੀ ਹੈ, ਇਹ ਹੁਣ ਪੰਜਾਬ ਦੀ ਮੰਗ ਨਹੀਂ। ਦੂਜਾ, ਭਾਖੜਾ ਡੈਮ ਦੇ ਵਿੱਚ ਸੈਂਟਰ ਨੇ ਪਾਣੀ ਸਾਡਾ, ਜ਼ਮੀਨ ਸਾਡੀ ਆ। ਸਾਡੀ ਮੰਗ ਸੀ ਵੀ ਭਾਈ ਵਿਧਾਨ ਸਭਾ ਦੇ ਵਿੱਚ ਇਹ ਰਾਜਾਂ ਦਾ ਮਸਲਾ ਔਰ ਧੱਕੇ ਨਾਲ ਸੈਂਟਰ ਸਰਕਾਰ ਕਬਜ਼ਾ ਕਰ ਰਹੀ ਹੈ, ਵਿਧਾਨ ਸਭਾ 'ਚ ਮਤਾ ਪਾਸ ਕਰਕੇ ਇਹਨੂੰ ਰੱਦ ਕੀਤਾ ਜਾਵੇ। ਜਾਂ ਦਸ ਹਜ਼ਾਰ ਪੈਨਸ਼ਨ ਦਾ ਮਾਮਲਾ, ਬੁਢੇਪਾ ਪੈਨਸ਼ਨ ਨੇ ਪੰਜਾਬ ਦੀ ਮੰਗ ਨਹੀਂ, ਔਰ ਜਾਂ ਅਵਾਰਾ ਪਸ਼ੂਆਂ ਦਾ, ਕੁੱਤੇ ਕਿਵੇਂ ਬੱਚਿਆਂ ਨੂੰ ਨੋਚ ਨੋਚ ਕੇ ਖਾਈ ਜਾ ਰਹੇ ਆ, ਅਸੀਂ ਉਹਦੇ ਧਿਆਨ 'ਚ ਲਿਆਉਣਾ ਸੀ ਵੀ ਇਹਦਾ ਕੋਈ ਪ੍ਰਬੰਧ ਕਰੋ ਭਾਈ। ਕਾਫੀ ਮੰਗਾਂ, ਸਾਡਾ ਉੱਨੀ ਮੰਗਾਂ ਦਾ ਮੰਗ ਪੱਤਰ ਆ ਔਰ ਪੰਜਾਬ ਦੀਆਂ ਉਹਦੇ 'ਚ ਵੱਡੀ ਗਿਣਤੀ 'ਚ ਮੰਗਾਂ। ਇਸ ਕਰਕੇ ਇਸ ਰੋਸ ਵਜੋਂ ਕਿ ਉਹ ਜਾਣ ਬੁੱਝ ਕੇ ਲੋਕਾਂ ਨੂੰ ਗੁੰਮਰਾਹ ਕਰਦਾ, ਅਸੀਂ ਸਮਝਦੇ ਹਾਂ ਕਿ ਉਹ ਭਗਵੰਤ ਮਾਨ ਨੇ ਨਹੀਂ ਕੀਤਾ, ਅੰਮ੍ਰਿਤਸਰ ਸਾਹਿਬ ਦੀ ਸ਼ਹਿ ਤੇ ਸਾਰਾ ਕੁਝ ਕਰ ਰਿਹਾ। ਉਹ ਭੁਲੇਖਾ ਪਾ ਰਿਹਾ ਕਿ ਮੈਂ ਪਤਾ ਨਹੀਂ ਕਿਸਾਨੀ ਲਹਿਰ ਨੂੰ ਲੋਕ ਲੜ ਰਹੇ ਆ ਉਹਨੂੰ ਦਬਾ ਲੂੰਗਾ। ਉਹਦਾ ਭੁਲੇਖਾ ਹੈ, ਭੁਲੇਖਾ ਤੋੜਾਂਗੇ। ਨਾ ਲਹਿਰਾਂ ਰੁਕੀਆਂ ਤੇ ਨਾ ਇਤਿਹਾਸ 'ਚ ਰੁਕੀਆਂ। ਆਉਣ ਵਾਲੇ ਸਮੇਂ 'ਚ ਇਹਨੂੰ ਹੋਰ ਐਮਐਲਏ ਦੇ ਧਰਨੇ ਤੋਂ ਬਾਅਦ ਸੰਯੁਕਤ ਮੋਰਚਾ ਫੇਰ ਸਿਰ ਜੋੜੇਗਾ ਤੇ ਸੰਘਰਸ਼ ਤੇਜ਼ ਕੀਤਾ ਜਾਊ।
ਅਹ ਕਿੰਨੇ ਸਮੇਂ ਦਾ ਜਿਹੜਾ ਪ੍ਰਦਰਸ਼ਨ ਹੈ?
ਵੇਖੋ, ਅੱਜ ਦਾ ਪ੍ਰਦਰਸ਼ਨ ਆ ਜਿਹੜਾ ਗਿਆਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਦਾ। ਤਿੰਨ ਵਜੇ ਤੋਂ ਬਾਅਦ ਅਸੀਂ ਆਪਦਾ ਪ੍ਰੋਗਰਾਮ ਸਮਾਪਤ ਕਰਨਾ। ਉਹ ਤੋਂ ਬਾਅਦ ਸਾਡੀ ਪੰਦਰਾਂ ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਰੱਖੀ ਆ, ਉਹ 'ਚ ਅਗਲਾ ਫੈਸਲਾ ਅਸੀਂ ਫੇਰ ਕਰਾਂਗੇ।
ਪ੍ਰਧਾਨ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਜਿਹੜੇ ਅੱਜ ਦੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦੇ ਸਾਹਮਣੇ ਸੰਯੁਕਤ ਮੋਰਚੇ ਵੱਲੋਂ ਰੋਸ ਧਰਨੇ ਲਾਏ ਜਾ ਰਹੇ ਨੇ, ਉਹਦੇ ਵਿੱਚ ਤਿੰਨ ਗੱਲਾਂ ਨੇ ਮੁੱਖ ਤੌਰ ਤੇ। ਪਹਿਲੀ ਗੱਲ ਇਹ ਹੈ ਵੀ ਭਗਵੰਤ ਮਾਨ ਨੇ ਬੜਾ ਕੂੜ ਪ੍ਰਚਾਰ ਕੀਤਾ ਹੈ ਕਿ ਇਹ ਮੰਗਾਂ ਨੇ ਜਿਹੜੀਆਂ, ਇਹ ਮੇਰੇ ਸਰਕਾਰ ਨਾਲ ਕੋਈ ਸੰਬੰਧਿਤ ਨਹੀਂ, ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਅਠਾਰਾਂ ਉਹ ਮੰਗਾਂ ਹੈ ਜਿਹੜੀਆਂ ਪੰਜਾਬ ਸਰਕਾਰ ਨੇ ਮੰਨੀਆਂ ਦੋ ਹਜ਼ਾਰ ਤੇਈ ਦੇ ਵਿੱਚ। ਦੂਜੀ ਗੱਲ ਇਹ ਹੈ ਵੀ ਭਗਵੰਤ ਮਾਨ ਕੇਂਦਰ ਦੀ ਬੀਜੇਪੀ ਵਾਂਗ ਇੱਕ ਪੋਲੀਟੀਕਲ ਡਿਜ਼ਾਈਨ ਬਣਾ ਰਿਹਾ ਹੈ, ਜਿਹਦੇ ਤਹਿਤ ਉਹ ਕਿਸਾਨਾਂ ਨੂੰ ਧਰਨੇ ਲਾਉਣ ਵਾਲੇ ਜਾਂ ਬਿਨਾਂ ਵਜ੍ਹਾ ਰੁਕਾਵਟਾਂ ਪਰ, ਅ, ਇਹਦੇ ਚ ਪਾਉਣ ਵਾਲੇ, ਸ- ਆਉਣ ਜਾਣ ਦੇ ਸੜਕਾਂ ਦੇ ਉੱਪਰ, ਅਜਿਹੇ ਅਜਿਹੇ ਗੱਲਾਂ ਕਹਿ ਕੇ ਉਹ ਬਦਨਾਮ ਕਰ ਰਿਹਾ ਹੈ। ਜਦੋਂ ਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਅਸੀਂ ਚੌਂਤੀ ਸੈਕਟਰ ਦੀ ਮੰਗ ਕੀਤੀ ਸੀ, ਚੰਡੀਗੜ੍ਹ ਦਾ ਜੋ ਧਰਨਾ ਸੀਗਾ, ਪਰ ਉਹ ਧਰਨਾ ਨਾ ਦੇ ਕੇ ਸਾਨੂੰ ਥਾਂ ਥਾਂ ਤੇ ਸੜਕਾਂ ਤੇ ਰੋਕਿਆ ਗਿਆ ਤੇ ਜਿਹੜੀ ਮਤਲਬ ਕਿ ਭਗਵੰਤ ਮਾਨ ਦੇ ਕਾਰਨ ਲੱਖਾਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਉਹ ਇਸ ਧਰੁਵੀਕਰਨ ਦੀ ਪਾਲਿਸੀ ਜਿਹੜੀ ਬੀਜੇਪੀ ਦੀ ਹੈ, ਉਹ ਕਿਸਾਨਾਂ ਦੇ ਵਿਰੁੱਧ ਕੂੜ ਪ੍ਰਚਾਰ ਕਰ ਰਿਹਾ ਹੈ, ਜਦੋਂ ਕਿ ਪੰਜਾਬ ਦੇ ਨਾਲ ਸਾਰੀਆਂ ਸੰਬੰਧਿਤ ਮੰਗਾਂ, ਚਾਹੇ ਉਹ ਕੋਆਪਰੇਟਿਵ ਦੀਆਂ ਮੰਗਾਂ ਹੋਣ ਸਾਡੀਆਂ, ਪਾਣੀ ਦਾ ਮਸਲਾ ਹੋਵੇ, ਅ, ਅਵਾਰਾ ਪਸ਼ੂਆਂ ਦਾ ਮਸਲਾ ਹੋਵੇ, ਇਹ ਟੋਟਲ ਜੋ ਮੰਗਾਂ ਨੇ ਸਾਰੀਆਂ, ਇਹ ਸਾਰੀਆਂ ਦੀਆਂ ਸਾਰੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਲੋਕਾਂ ਦੇ ਜਮਹੂਰੀ ਹੱਕ ਨਹੀਂ ਕੁਚਲ ਸਕਦੀ। ਤੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਕਿਸਾਨਾਂ ਨੂੰ ਤਾਂ ਇਹ ਬਦਨਾਮ ਕਰਦਾ ਵੀ ਇਹ ਧਰਨੇ ਲਾਉਂਦੇ ਆ, ਪਰ ਮੈਂ ਇਹ ਗੱਲ ਪੁੱਛਣੀ ਚਾਹੁੰਦਾ ਭਗਵੰਤ ਮਾਨ ਤੋਂ ਵੀ ਜਿਹੜੇ ਦੂਜੇ ਵਰਗ ਨੇ, ਇੱਥੋਂ ਤੱਕ ਕਿ ਮਜ਼ਦੂਰਾਂ ਨੂੰ ਪੰਦਰਾਂ ਵਾਰ ਉਹਨੇ ਮੀਟਿੰਗ ਦੇ ਕੇ ਕੈਂਸਲ ਕਰਤੀ ਹੈ। ਮਜ਼ਦੂਰਾਂ ਨੂੰ ਅੱਜ ਤੱਕ ਮੀਟਿੰਗ ਨਹੀਂ ਦਿੱਤੀ ਪਿਛਲੇ ਤਿੰਨ ਸਾਲਾਂ 'ਚ। ਇਸ ਤਰ੍ਹਾਂ ਨਾਲ ਵਾਅਦੇ ਕੀਤੇ ਸੀ ਉਹਨਾਂ ਨੂੰ ਪੈਸੇ ਦੇਣ ਦੇ, ਦੂਜੇ ਅ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਵਾਅਦੇ ਕੀਤੇ ਸੀ। ਇਹ ਦੱਸੇ ਵੀ ਦੂਜਿਆਂ ਨੂੰ ਕੀ ਦੇਤਾ ਉਹਨੇ? ਤੇ ਅ, ਜੇਕਰ ਲੋਕਾਂ ਨੂੰ ਕੁਝ ਦੇਣਾ ਨਹੀਂ, ਉਹਨਾਂ ਦੇ ਮਸਲੇ ਨਹੀਂ ਹੱਲ ਕਰਨੇ, ਤਾਂ ਲੋਕ ਤਾਂ ਕੁਦਰਤੀ ਤੌਰ ਤੇ ਮਤਲਬ ਕਿ ਸੜਕਾਂ ਤੇ ਆਉਣਗੇ ਹੀ, ਉਹ ਪ੍ਰੋਟੈਸਟ ਕਰਨਗੇ, ਜਿਹੜਾ ਉਹਨਾਂ ਦਾ ਜਮਹੂਰੀ ਰਾਈਟ ਹੈ। ਇਸ ਕਰਕੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਲੋਕਾਂ ਨੂੰ ਵੰਡਣ ਦੀਆਂ ਸਾਜ਼ਿਸ਼ਾਂ ਨਾ ਕਰੇ, ਕਿਸਾਨਾਂ ਨੂੰ ਬਦਨਾਮ ਨਾ ਕਰੇ ਤੇ ਅਸੀਂ ਕੋਈ ਬਿਨਾਂ ਵਜ੍ਹਾ ਧਰਨੇ ਨਹੀਂ ਲਾਉਂਦੇ। ਪੰਜਾਬ ਦੇ ਨਾਲ ਜੋ ਸੰਬੰਧਿਤ ਮੰਗਾਂ ਹੈ, ਉਹਨਾਂ ਨੂੰ ਮੰਨੇ ਜਲ ਜਲਦੀ ਤੋਂ ਜਲਦੀ।
ਪ੍ਰਧਾਨ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਜੋ ਅੱਜ ਜੋ ਅਸੀਂ ਨਕੀਆ ਸੰਯੁਕਤ ਮੋਰਚੇ ਦੇ ਸੱਦੇ ਤੇ ਨਕੀਆ ਸਾਰੇ ਇਹਨਾਂ ਦੇ ਆ- ਆਪ ਦੇ ਵਿਧਾਇਕਾਂ ਦੇ ਘਰਾਂ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਜਿਹੜੇ ਕਿਸਾਨ ਸ਼ਾਂਤਮਈ ਚੰਡੀਗੜ੍ਹ ਆਪਦੀਆਂ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਮਨਾਉਣ ਖਾਤਰ ਚੰਡੀਗੜ੍ਹ ਜਾ ਰਹੇ ਸੀ ਤੇ ਤਿੰਨ ਤਰੀਕ 'ਚ ਨਕੀਆ ਮੀਟਿੰਗ ਸੱਦੀ ਹੈ ਭਗਵੰਤ ਮਾਨ ਨੇ, ਤੇ ਜਿਹੜੀ ਮੀਟਿੰਗ ਛੱਡ ਕੇ ਨਕੀਆ ਭਗਵੰਤ ਮਾਨ ਭੱਜਿਆ ਗਿਆ। ਪਹਿਲੀ ਵਾਰ ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਬਾਨਵੇਂ ਲੋਕਾਂ ਨੇ ਜਿਤਾਇਆ ਹੋਵੇ ਤੇ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਹੋਣ, ਤਾਂ ਇਹ ਇਹ ਬਲਕਾਟ ਚਾਈ ਹੋਈ ਆ ਆਪ ਆਪ ਵਾਲਿਆਂ ਦੀ ਨਕੀਆ ਜਿਹੜੀ ਸਰਕਾਰ ਆ। ਤਾਂ ਜਿਹੜੀ ਮੰਗਾਂ ਨਿੱਕੀ ਨੌ ਮੰਗਾਂ ਤੇ ਇਹਨਾਂ ਨੇ ਸਹਿਮਤੀ ਦਿੱਤੀ ਹੈ, ਮੀਟਿੰਗ ਹੋਈ ਆ, ਤੇ ਜਦੋਂ ਦਸਵੀਂ ਮੰਗ ਤੇ ਗੱਲ ਹੋਣ ਲੱਗੀ ਤਾਂ ਕਹਿੰਦੇ ਕਿ ਭਗਵੰਤ ਮੁ- ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਜੀ, ਤੁਸੀਂ ਐਂ ਦੱਸੋ, ਚੰਡੀਗੜ੍ਹ ਜਿਹੜਾ ਧਰਨਾ ਮੁਲਤਵੀ ਕਰੋਗੇ ਕਿ ਨਹੀਂ? ਸਾਡੇ ਆਗੂਆਂ ਨੇ ਇਹ ਗੱਲ ਕਹੀ ਆ, ਤੁਸੀਂ ਮੀਟਿੰਗ ਕਰੋ, ਅਸੀਂ ਵਿਚਾਰ ਲਾਂਗੇ। ਉਹ ਆਂਦਾ ਫਿਰ ਮੀਟਿੰਗ ਕਿਸ ਗੱਲ ਤੇ, ਜੇ ਤੁਸੀਂ ਧਰਨਾ ਹੀ ਲਾਉਣਾ ਤਾਂ? ਉਸ ਭੜਕਾਟ ਚੋਂ ਆ ਕੇ ਬਾਹਰ ਆਇਆ, ਬਾਹਰ ਆ ਬਾਹਰ ਆ ਕੇ ਜਿਹੜੀ ਨਿੱਕੀ ਸ਼ਬਦਾਵਲੀ ਵਰਤੀ ਆ, ਉਹ ਜਿਹੜੀ ਨਿੰਦਣਯੋਗ ਆ। ਤਾਂ ਕਰਕੇ ਜਿਹੜਾ ਅੱਜ ਰੋਸ ਵਜੋਂ ਕੱਲਾ ਭਗਵੰਤ ਮਾਨ ਇੱਥੋਂ ਤੱਕ ਨਹੀਂ ਖੜਾ, ਜਿਹੜੇ ਆਗੂਆਂ ਨੂੰ ਫੜਾ ਫੜਾਈ ਕਰਕੇ ਜੇਲ੍ਹਾਂ 'ਚ ਭੇਜਿਆ। ਇਹ ਜਿਹੜੀ ਆਵਾਜ਼ ਆ ਕਿਸਾਨਾਂ ਦੀ, ਪਹਿਲਾਂ ਕਿਸਾਨਾਂ ਦੇ ਹੱਕ 'ਚ ਬੋਲਦਾ ਰਿਹਾ ਜਦੋਂ ਸੱਤਾ 'ਚੋਂ ਬਾਹਰ ਸੀ, ਤੇ ਜਦੋਂ ਸੱਤਾ 'ਚ ਆ ਜਾਂਦੇ ਆ ਉਦੋਂ ਫਿਰ ਇਹ ਨਿੱਕੀ ਆ ਜਿਹੜੇ ਕਿਸਾਨਾਂ ਦੇ ਕਿਸਾ- ਕਿਸਾਨਾਂ ਦੀ ਨਿੱਕੀ ਆ ਜਾਂ ਮਜ਼ਦੂਰਾਂ ਦੀ ਗੱਲ ਜਾਂ ਮੁਲਾਜ਼ਮਾਂ ਦੀ ਗੱਲਾਂ ਉਹ ਨਿੱਕੀ ਭੁੱਲ ਜਾਂਦੇ ਆ। ਤਾਂ ਉੱਟ ਉਹ ਮੀਡੀਆ ਜਾ ਕੇ ਬਿਆਨ ਦਿੰਦਾ, ਇਹ ਸੜਕਾਂ ਰੋਕ ਲੈਂਦੇ ਆ, ਇਹ ਰੇਲਾਂ ਰੋਕ ਲੈਂਦੇ ਆ, ਇਹ ਵਿਕਾਸ ਦੇ ਕੰਮ 'ਚ ਰੋੜਾ ਪ- ਪ- ਬਣਦੇ ਆ। ਅਸੀਂ ਜਦੋਂ ਚੰਡੀਗੜ੍ਹ ਜਾਣਾ ਸੀ, ਅਸੀਂ ਜਗ੍ਹਾ ਮੰਗੀ ਸੀ, ਤਾਂ ਆਪਦੀ ਹੱਕੀ ਮੰਗਾਂ ਖਾਤਰ ਕੋਈ ਸੜਕ ਨਹੀਂ ਰੋਕਣੀ ਸੀ, ਕੋਈ ਰੇਲਵੇ ਟਰੈਕ ਨਹੀਂ। ਪਹਿਲਾਂ ਇਹੀ ਜਦੋਂ ਕਿਸਾਨ ਅੰਦੋਲਨ ਹੋਇਆ, ਬੀਜੇਪੀ ਬੋਲਦੀ ਰਹੀ ਆ। ਹੁਣ ਭਗਵੰਤ ਮਾਨ ਸੱਤਾ ਚ ਆ ਕੇ ਇਹਨਾਂ ਦੇ ਅਮਨ ਅਰੋੜਾ ਵੀ ਬੋਲਿਆ, ਕੱਲਾ ਭਗਵੰਤ ਨਹੀਂ ਮਾਨ ਮਾਨ ਨਹੀਂ ਬੋਲਿਆ। ਤਾਂ ਕਰਕੇ ਜਦੋਂ ਲੋਕ ਇਹ ਜਿਹੜੇ ਸੱਤਾ 'ਚ ਹੁੰਦੇ ਆ ਉਦੋਂ ਗੱਲ ਹੋਰ ਕਰਦੇ ਆ, ਜਦੋਂ ਸੱਤਾ 'ਚੋਂ ਬਾਹਰ ਹੁੰਦੇ ਆ ਉਦੋਂ ਹੋਰ ਗੱਲ ਕਰਦੇ ਆ।